ਕੋਈ ਆਬਜੈਕਸ਼ਨ ਨਹੀਂ ਹੈਗਾ। ਸਰ, ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ, ਜਿਸ ਜਿਸ ਸਮੇਂ ਜਿਸ ਜਿਸ ਸਮੇਂ ਇਸ਼ੂ ਆਇਆ, ਚਾਹੇ ਉਹ ਤੇਈ ਦੇ ਵਿੱਚ ਆਇਆ, ਚੌਵੀ ਦੇ ਵਿੱਚ ਆਇਆ, ਪੱਚੀ ਦੇ ਵਿੱਚ, ਹੁਣ ਰੀਸੈਂਟਲੀ ਜਦੋਂ ਵੀ ਆਇਆ, ਸਾਡੇ ਅਫਸਰਾਂ ਨੇ ਵੀ ਤੇ ਸਾਡੀ ਸਰਕਾਰ ਨੇ ਵੀ ਤੇ ਮਿਨਿਸਟਰ ਸਾਹਿਬ ਨੇ ਵੀ ਉਹਨੂੰ ਆਬਜੈਕਟ ਕੀਤਾ ਕਿ ਸਾਨੂੰ ਇਹ ਮਨਜ਼ੂਰ ਨਹੀਂ ਹੈ। ਸਰ, ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿੱਥੇ ਸੱਤਰ ਸਾਲਾਂ ਤੋਂ Punjab ਪੁਲਿਸ ਬੀਬੀਐਮਬੀ ਦੇ ਐਸੈਟਸ ਨੂੰ ਪ੍ਰੋਟੈਕਟ ਕਰ ਰਹੀ ਹੈ ਤੇ ਇੱਕ ਵੀ ਇਨਸੀਡੈਂਟ ਜਾਂ ਤਾਂ ਹੋਵੇ ਨਾ ਕੇਂਦਰ ਸਰਕਾਰ ਕਹੇ ਜੀ ਕਿ ਤੁਹਾਡੇ ਕੋਲੋਂ, ਤੁਹਾਡੀ ਫੋਰਸ ਕੋਲੋਂ ਆਹ ਕੁਤਾਹੀ ਹੋਈ ਆ, ਲਾਪਰਵਾਹੀ ਹੋਈ ਹੈ, ਤਾਂ ਅਸੀਂ ਸੀਆਈਐਸਐਫ ਇੰਪੋਜ਼ ਕਰਨੀ ਹੈ। ਨਾ, ਇੱਕ ਵੀ ਇਨਸੀਡੈਂਟ ਨਹੀਂ ਇਹੋ ਜਿਹਾ ਹੈਗਾ। ਸਰ, ਸਾਰੇ ਜਿਹੜੇ ਜੋ ਜਿਓਗ੍ਰਾਫੀਜ਼ ਨੇ ਉਹਨਾਂ ਨਾਲ ਵੈਲ ਵਰਸਡ ਨੇ, ਸਾਰਾ ਕੁਝ ਫਾਈਨੈਂਸ਼ੀਅਲ ਬਰਡਨ ਸਾਰਾ ਅਸੀਂ ਝੱਲਦੇ ਹਾਂ। ਔਰ ਜਿਵੇਂ ਗੋਇਲ ਸਾਹਿਬ ਨੇ ਗੱਲ ਕੀਤੀ, ਰਣਜੀਤ ਸਾਗਰ ਔਰ ਸ਼ਾਹਪੁਰ ਕੰਡੀ ਜਿਹੜੇ ਇੰਟਰਨੈਸ਼ਨਲ ਬਾਰਡਰ ਦੇ ਬਿਲਕੁਲ ਕੋਲੇ ਨੇ, ਉਹ ਤਾਂ ਸਾਡੀ Punjab ਪੁਲਿਸ ਪ੍ਰੋਟੈਕਟ ਕਰ ਰਹੀ ਹੈ। ਤੇ ਹੁਣ ਔਰ ਸਭ ਤੋਂ ਇੰਟਰਸਟਿੰਗ ਗੱਲ ਸਰ, ਜਿਹੜੀ ਜਿਹੜੀ ਕਿ ਅੱਜ ਮੈਂ ਸਮਝਦਾ ਕਿ ਕਾਂਗਰਸ ਨੂੰ ਜਵਾਬ ਉਹਦਾ ਦੇਣਾ ਪੈਣਾ ਹੈ। ਸਰ, ਇਸ ਤੋਂ ਪਹਿਲਾਂ ਇੱਕ ਜਿਹੜਾ ਫੈਕਟ ਹਜੇ ਤੱਕ ਵਿਧਾਨ ਸਭਾ ਦੇ ਦੇ ਪਟਲ ਤੇ ਨਹੀਂ ਆਇਆ ਹੈਗਾ। ਸਰ, ਜਦੋਂ ਉਹਨਾਂ ਨੇ, ਇਹ ਮਸਲਾ ਅੱਜ ਦਾ ਨਹੀਂ ਚੱਲਦਾ ਜੀ, ਇਹ ਜਿਹੜੀਆਂ ਜਿਹੜੀਆਂ ਇਹ ਕਨਕਰੈਂਸ ਲੈਣ ਦਾ, ਸਹਿਮਤੀ ਲੈਣ ਦਾ ਸਟੇਟਾਂ ਤੋਂ, ਇਹ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਹੈ। ਤੇ ਉਹਦੇ ਤੁਹਾਨੂੰ ਮੈਂ ਡੇਟ ਵਾਈਜ਼, ਸਪੀਕਰ ਸਾਹਿਬ, ਡੇਟ ਵਾਈਜ਼ ਤੁਹਾਨੂੰ ਮੈਂ ਦੱਸ ਦਿੰਨਾ ਕਿ ਕਦੋਂ ਕਦੋਂ। ਸਰ, ਹਰਿਆਣਾ ਨੇ ਉਨੱਤੀ ਸੱਤ ਦੋ ਹਜ਼ਾਰ ਗਿਆਰਾਂ ਨੂੰ, ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਹਰਿਆਣਾ ਦੇ, ਜੋ ਭੁਪਿੰਦਰ ਸਿੰਘ ਹੁੱਡਾ ਮੁੱਖ ਮੰਤਰੀ ਸੀਗੇ, ਉਹਨਾਂ ਨੇ ਕੇਂਦਰ ਸਰਕਾਰ ਨੂੰ ਕਨਕਰੈਂਸ ਦੇਤੀ, ਸਹਿਮਤੀ ਦੇਤੀ ਕਿ ਜੀ ਤੁਸੀਂ ਬੀਬੀਐਮਬੀ ਦੇ ਉੱਪਰ ਬੀਐਸਐਫ ਲਾ ਦਿਓ, ਕਾਂਗਰਸ ਨੇ। ਸਰ, ਹਿਮਾਚਲ ਪ੍ਰਦੇਸ਼ ਨੇ ਨੌ ਅੱਠ ਦੋ ਹਜ਼ਾਰ ਉੱਨੀ ਨੂੰ, ਉੱਥੇ ਬੀਜੇਪੀ ਦੀ ਸਰਕਾਰ ਸੀ, ਉਹਨਾਂ ਨੇ ਵੀ ਸਹਿਮਤੀ ਦੇਤੀ ਕਿ ਜੀ ਤੁਸੀਂ ਇੱਥੇ ਬੀਐਸਐਫ ਲਾ ਦਿਓ। ਸਰ, ਰਾਜਸਥਾਨ ਨੇ ਪੱਚੀ ਅੱਠ ਦੋ ਹਜ਼ਾਰ ਇੱਕੀ ਨੂੰ, ਸੀਆਈਐਸਐਫ, ਰਾਜਸਥਾਨ ਨੇ ਵੀ ਪੱਚੀ ਅੱਠ ਦੋ ਹਜ਼ਾਰ ਇੱਕੀ ਨੂੰ ਉਹਨਾਂ ਨੇ ਵੀ ਸਹਿਮਤੀ ਦੇਤੀ ਕੇਂਦਰ ਸਰਕਾਰ ਨੂੰ ਕਿ ਜੀ ਤੁਸੀਂ ਸੀਆਈਐਸਐਫ ਲਾ ਦਿਓ। ਸਰ, ਹੁਣ ਮੇਰਾ ਸਵਾਲ ਸਤਿਕਾਰਯੋਗ ਮੇਰੇ ਕਾਂਗਰਸ ਦੇ ਸਾਥੀਆਂ ਨੂੰ ਇਹ ਹੈ ਕਿ ਹੁਣ ਔਰ ਹੁਣ ਜਿਹੜੀ ਇੱਕੀ ਛੇ ਬਾਰਾਂ ਦੋ ਹਜ਼ਾਰ ਇੱਕੀ ਨੂੰ, ਉਦੋਂ ਵੀ ਕਾਂਗਰਸ ਪਾਰਟੀ ਦੀ ਸਰਕਾਰ ਸੀ ਤੇ ਇਹਨਾਂ ਨੇ ਵੀ ਸਹਿਮਤੀ ਦੇਤੀ ਕਿ ਤੁਸੀਂ ਜੀ ਲਾ ਦਿਓ। ਸਰ, ਚਾਰ ਸਟੇਟਾਂ ਨੇ ਜੀ ਬੀਜੇਪੀ ਬੀਬੀਐਮਬੀ ਦੇ ਵਿੱਚ। ਸਰ, ਬੀਬੀਐਮਬੀ ਦੇ ਵਿੱਚ ਚਾਰ ਸਟੇਟਾਂ ਪਾਰਟਨਰ ਸਟੇਟਸ ਨੇ, ਹਰਿਆਣਾ, Punjab, ਹਿਮਾਚਲ ਤੇ ਰਾਜਸਥਾਨ। ਸਰ, ਚਾਰ ਦੇ ਵਿੱਚੋਂ ਤਿੰਨ ਨੇ, ਤਿੰਨ ਸਟੇਟਾਂ ਨੇ ਸਹਿਮਤੀ ਦਿੱਤੀ ਹੈ ਤੇ ਉਹ ਕਾਂਗਰਸ ਦੀਆਂ ਦੇ, ਦੇ ਸਰਕਾਰਾਂ ਵੇਲੇ ਦੀ ਮਿਲੀ ਹੈ।
ਸਰ, ਅੱਜ ਹੁਣੇ ਅੱਜ ਇੱਥੇ ਰੌਲਾ ਪਾਈ ਜਾਂਦੇ ਨੇ। ਮੈਂ ਇਹਨਾਂ ਨੂੰ ਇੱਕ ਗੱਲ ਪੁੱਛਦਾ ਕਿ ਅੱਜ ਤਾਂ ਔਰ ਇਹਦੇ ਚ ਕਿਉਂਕਿ ਐਸੈਟਸ ਨੇ ਜਿਹੜੇ ਉਹ ਜਾਂ Punjab ਦੇ ਨੇ ਜਾਂ ਹਿਮਾਚਲ ਦੇ ਨੇ। ਇਧਰਲੇ ਪਾਸੇ ਜੁਰਿਸਡਿਕਸ਼ਨ ਸਾਡੀ ਹੈ, ਉੱਪਰਲੇ ਪਾਸੇ ਜੁਰਿਸਡਿਕਸ਼ਨ ਉਹਨਾਂ ਦੀ ਹੈ। ਇਧਰਲੇ ਪਾਸੇ ਅਸੀਂ ਕੰਟਰੋਲ ਕਰਦੇ ਹਾਂ, ਪਰਲੇ ਪਾਸੇ ਉਹ ਕੰਟਰੋਲ ਕਰਦੇ ਨੇ। ਜਿਓਗ੍ਰਾਫੀਜ਼ ਨੇ ਜਿਹੜੀਆਂ ਸਰਕਾਰਾਂ ਨੂੰ ਵੀ, ਬਿਊਰੋਕ੍ਰੇਸੀ ਨੂੰ ਵੀ ਤੇ ਫੋਰਸਿਸ ਨੂੰ ਵੀ, ਲੋਕਲ ਬੰਦੇ ਨੂੰ ਜਿਓਗ੍ਰਾਫੀ ਦਾ ਪਤਾ ਹੋਊਗਾ ਕਿ ਬਾਹਰਲੇ ਨੂੰ ਪਤਾ ਹੋਊਗਾ? ਇਹ ਇੱਥੇ ਸਾਡੇ ਨਾਲ ਲੜੀ ਜਾਂਦੇ ਨੇ ਤੇ Punjab ਨੂੰ ਗੁੰਮਰਾਹ ਕਰੀ ਜਾਂਦੇ ਨੇ। ਮੈਂ ਕਾਂਗਰਸ ਵਾਲੇ ਨੂੰ ਇਹ ਹੱਥ ਜੋੜ ਕੇ ਬੰਨ੍ਹ ਕੇ ਪੁੱਛਣਾ ਚਾਹੁੰਦਾ ਕਿ ਜੀ ਹੁਣ ਹਿਮਾਚਲ ਦੇ ਵਿੱਚ ਸਰਕਾਰ ਤੁਹਾਡੀ ਹੈ, ਪਹਿਲਾਂ ਕਨਕਰੈਂਸ ਵੀ ਦਿੱਤੀ ਗਈ ਤੇ ਹੁਣ ਜਾ ਕੇ ਤੁਸੀਂ ਹਿਮਾਚਲ ਦੀ ਸਰਕਾਰ ਕੋਲੋਂ ਕਦੋਂ ਦੁਹਾਈ ਪਾਈ ਹੈ ਵੀ ਭਾਈ ਸਾਡਾ Punjab ਦੇ ਵਿੱਚ ਨੁਕਸਾਨ ਹੋ ਰਿਹਾ, ਤੁਸੀਂ ਇਹ ਕੰਮ ਨਾ ਕਰੋ? ਦੱਸੋ, ਪਾਈ ਇਹਨਾਂ ਨੇ ਕਦੇ? ਮੇਰੇ ਕਹਿਣ ਦਾ ਮਤਲਬ ਇਹ ਹੈ ਜੀ ਕਿ ਇੰਨਾ ਗੁੰਮਰਾਹ, ਹੱਦ ਹੋਈ ਪਈ ਹੈ ਕਿ ਕੱਲਮ ਕੱਲਾ। ਹਾਂ, ਜਿਹੜਾ ਜਿਹੜਾ ਬਾਜਵਾ ਸਾਹਿਬ ਗੱਲ ਕਰ ਰਹੇ ਸੀਗੇ ਕਿ ਆਪਟਿਕਸ, ਕਲਾਕਾਰੀ, ਥੀਏਟ੍ਰਿਕਸ, ਬਾਜਵਾ ਸਾਹਿਬ ਬਹੁਤ ਵਧੀਆ ਕਰਦੇ ਹੋ ਤੁਸੀਂ। ਆਹ ਤਿੰਨ ਸਟੇਟਾਂ ਤੁਹਾਨੂੰ ਗਿਣਾਤੀਆਂ ਮੈਂ, ਚਾਰ ਦੇ ਵਿੱਚੋਂ ਤਿੰਨ ਸਟੇਟਾਂ ਤੁਹਾਡੇ ਵੇਲੇ ਹੋਇਆ, ਹੁਣ ਵੀ ਮੌਜੂਦਾ ਤੁਹਾਡੀ ਹੈ। ਮੈਂ ਆ ਬੈਠੇ ਨੇ ਸੀਐਮ ਸਾਹਿਬ, ਮੈਂ ਇਹਨਾਂ ਦੇ ਬਿਹਾਫ ਤੇ, Punjab ਸਰਕਾਰ ਦੇ ਬਿਹਾਫ ਤੇ ਮੈਂ ਤੁਹਾਨੂੰ ਕਹਿਣਾ, ਲੱਗੋ ਮੂਹਰੇ, ਚਲੋ ਅਹ, ਲਾਈਏ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ, ਸੀਐਮ ਸਾਹਿਬ ਮੂਹਰੇ ਲੱਗ ਕੇ ਜਾਣਗੇ, ਕਿਉਂਕਿ ਪਤਾ ਹੈ, ਕਿਉਂਕਿ ਇੱਕ ਮਿੰਟ ਜੀ ਮੈਨੂੰ let me complete, let me complete. ਹੁਣ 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 ਗੱਲ ਆ ਗਈ, ਹੁਣ ਗੱਲ ਆ ਗਈ ਇਹਨਾਂ ਨੇ ਹੁਣ ਗੱਲ ਆ ਗਈ, ਇਹਨਾਂ ਨੇ ਗੱਲ ਕੀਤੀ।
ਆਪਣਾ ਮੰਤਰੀ ਜੀ, let him let him point of order.
Let me complete. ਬੋਲੋ।
ਜੀ, ਹਾਂਜੀ।
ਅਰੋੜਾ ਜੀ ਨੇ ਕਿਹਾ, ਮੈਂ ਸਾਥ ਦੇਣ ਨੂੰ ਤਿਆਰ ਹਾਂ।
Thank you.
ਤੁਸੀਂ ਕਰਨਾ ਕੁਝ ਨਹੀਂ।
Thank
ਉਹ ਲੱਗਾ ਜੀ, ਆਓ ਆਓ ਚੱਲੀਏ, ਅੱਜ ਹੀ ਚੱਲਨੇ ਆ।
thank you. ਚਲ ਠੀਕ ਹੈ ਜੀ, ਠੀਕ। ਇਹ ਨਾਲ ਨੇ ਜੀ।
ਆਫਟਰ ਲੰਚ, ਲੰਚ ਤੋਂ ਬਾਅਦ ਮੈਂ ਗੱਡੀ 'ਚ ਬਹਾ ਕੇ ਲੈ ਜਾਂਦਾ ਇਹਨਾਂ ਨੂੰ।
Thank you, thank you. ਬੈਠੋ ਜੀ।